ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਜਾਣੂ ਉਹਨਾਂ ਕਰਵਾ ਰਹੇ ਹਾਂ ਕਿ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਸਾਡੇ ਭਰਾ ਨੂੰ ਇੱਕ ਨੂੰ ਘਰੋਂ ਲੈ ਕੇ ਜਾ ਕੇ ਬੰਦੇ ਨੇ ਉਹਨੂੰ ਜਾਨੋਂ ਮਾਰਤਾ, ਝੋਨੇ ਤੇ ਸੁੱਟਤਾ, ਪਰ ਪੁਲਿਸ ਨੇ ਕਾਰਵਾਈ ਕਰਤੀ ਵੀ ਐਕਸੀਡੈਂਟ ਆ। ਦੱਸੋ, ਕਦੀ ਝੋਨੇ 'ਚ ਵੀ ਐਕਸੀਡੈਂਟ ਹੁੰਦੇ ਨੇ? ਔਰ ਇੱਕ ਇੱਥੇ ਬਸ ਨਹੀਂ ਆ, ਇੱਕ ਸਕੂਲ ਵੈਨ ਨੇ ਸਾਡੇ ਪਰਿਵਾਰ ਦੇ ਚਾਰ ਜੀ ਖਤਮ ਕਰਤੇ। ਔਰ ਪ੍ਰਸ਼ਾਸਨ ਨੇ ਡਰਾਈਵਰ ਨੂੰ ਫੜਨ ਦੇ ਬਜਾਏ ਉਲਟਾ ਪ੍ਰਸ਼ਾਸਨ ਜਿਹੜਾ ਦਬਾਅ ਬਣਾ ਰਿਹਾ ਸਾਡੇ ਮਸੀਹ ਭਾਈਚਾਰੇ ਦੇ ਉੱਪਰ, ਪਰਿਵਾਰ ਦੇ ਉੱਪਰ ਵੀ ਤੁਸੀਂ 7 ਲੱਖ ਰੁਪਏ ਲੈ ਲਓ। ਦੱਸੋ ਮੈਨੂੰ ਵੀ ਇਹ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਕੀੜੇ ਮਕੌੜੇ ਨੇ ਵੀ 1.5 ਲੱਖ ਰੁਪਏ ਤੋਂ ਹੀ ਕੀਮਤ ਲਾਉਂਦੇ ਬੰਦੇ ਦੇ, ਇਨਸਾਨ ਦੀ? ਸੋ ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਦਿਨ ਰਾਤ ਖੜੇ ਆ। ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਅਸੀਂ ਆਪਣਾ ਖੂਨ ਦਾ ਬਲੀਦਾਨ ਦੇਣ ਲਈ ਵੀ ਤਿਆਰ ਆਪਣੀ ਕੌਮ ਦੇ ਲਈ। ਇਹ ਹੱਦ ਹੋ ਚੁੱਕੀ ਆ। ਸਾਡੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਔਰ ਪਿੰਡਾਂ ਦੇ ਬਾਹਰ ਪੋਸਟਰ ਲਾਏ ਜਾਂਦੇ ਨੇ ਵੀ ਇੱਥੇ ਪਾਸਟਰ ਨਹੀਂ ਵੜਨਗੇ, ਜੇ ਪਾਸਟਰ ਵੜਨਗੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਸਾਡੀਆਂ ਚਰਚਾਂ ਦੇ ਵਿੱਚ ਪੁਲਿਸ ਆਪ ਬੈਠ ਕੇ ਕਬਜ਼ੇ ਕਰਵਾ ਰਹੀ ਆ, ਸਾਡੇ ਲੋਕਾਂ ਨੂੰ ਮਾਰ ਕੁੱਟ ਰਹੀ ਆ। ਔਰ ਜਦੋਂ ਅਸੀਂ ਐਸਐਸਪੀ ਸਾਹਿਬ ਕੋਲ ਜਾਂਦੇ ਆ ਔਰ ਐਸਐਸਪੀ ਸਾਹਿਬ ਦੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਪਿਛਲੇ ਦਿਨਾਂ ਦੇ ਵਿੱਚ ਸਾਡੀ ਮਸੀਹ ਭਾਈਚਾਰੇ ਦੀ ਸਾਰੇ ਲੋਕਾਂ ਨੇ ਅਜਨਾਲੇ ਦੇ ਵਿੱਚ ਰਾਜਾ ਸੰਸੀ ਦੇ ਬਾਹਰ, ਏਅਰਪੋਰਟ ਦੇ ਬਾਹਰ ਧਰਨਾ ਲਗਾਇਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ 3 ਦਿਨ ਦਾ ਤੁਹਾਨੂੰ ਟਾਈਮ ਦਿੰਦੇ ਆ, 3 ਦਿਨ ਦੇ ਵਿੱਚ ਮੁਜਰਮ ਅਸੀਂ ਫੜ ਲਾਂਗੇ। ਉਸ ਗੱਲ ਨੂੰ ਵੀ 10-12 ਦਿਨ ਹੋ ਚੁੱਕੇ ਆ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਲੈ ਕੇ ਆਏ ਹਾਂ ਉਹਨਾਂ ਅੱਗੇ ਇੱਕ ਮੰਗ ਪੱਤਰ ਦੇ ਰਾਹੀਂ ਵੀ ਅਗਰ ਤੁਸੀਂ 10 ਦਿਨ ਦੇ ਵਿੱਚ ਵਿੱਚ, ਕਿਉਂਕਿ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਲੋਕ ਆ, ਅਸੀਂ ਨਹੀਂ ਚਾਹੁੰਦੇ ਕਿਸੇ ਲੋਕਾਂ ਨੂੰ ਮੁਸ਼ਕਲਾਂ ਆਵੇ, ਕੋਈ ਲੋਕ ਪਰੇਸ਼ਾਨ ਹੋਣ, ਕਿਉਂਕਿ ਮਸੀਹ ਭਾਈਚਾਰੇ ਦੇ ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਨੇ, ਅਸੀਂ ਹੋਰ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ 10 ਦਿਨ ਦਾ ਟਾਈਮ ਦੇ ਰਹੇ ਹਾਂ। 10 ਦਿਨ ਦੇ ਵਿੱਚ ਵਿੱਚ ਅਗਰ ਇਹ ਮਸੀਹ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ ਔਰ ਆਪਣੀ ਟੀਮ ਦੇ ਨਾਲ ਸਲਾਹ ਕਰਕੇ ਫਿਰ ਜਿੱਥੇ ਕਿਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਉਹ ਤੁਹਾਨੂੰ ਦੱਸਿਆ ਜਾਊਗਾ। ਔਰ ਮੈਂ ਸਾਰੇ ਆਪਣੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ, ਆਪਣੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਆਪਣੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਵੀ ਜੋ ਛੋਟੀ ਜਿਹੀ ਕਾਲ ਦੇ ਉੱਪਰ ਅੱਜ ਇੱਥੇ ਆਏ ਨੇ। ਸੋ ਹੁਣ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹਰ ਜ਼ਿਲ੍ਹੇ ਦੇ ਵਿੱਚ ਸੰਘ ਦਰਸ਼ਨ ਕਰਿਆ ਕਰੇਗੀ ਔਰ ਜਿਹੜੇ ਮਸੀਹ ਭਾਈਚਾਰੇ ਦੇ ਮੁੱਦੇ ਹੈਗੇ ਨੇ, ਉਹਨੂੰ ਜ਼ਿਲ੍ਹਿਆਂ ਬਾਈ ਜ਼ਿਲ੍ਹਿਆਂ ਜਾ ਕੇ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰੇਗੀ।
ਅੱਜ ਪ੍ਰਸ਼ਾਸਨ ਦੇ ਬੰਦੇ ਤੁਹਾਡੇ ਕੋਲ ਪਹੁੰਚੇ ਇੱਥੇ ਮੌਕੇ ਤੇ ਕੋਈ?
ਹਾਲੇਲੂਇਆ।
ਜੀ ਹਾਲੇ ਤੇ ਕੋਈ ਨਹੀਂ ਪਹੁੰਚਿਆ, ਮਗਰ ਸਾਨੂੰ ਦੱਸ ਰਹੇ ਨੇ ਵੀ ਇਹ ਕੋਈ ਦੋ ਚਾਰ ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿ ਰਹੇ ਨੇ ਵੀ ਐਸਐਸਪੀ ਸਾਹਿਬ ਤੁਹਾਨੂੰ ਬੁਲਾ ਰਹੇ ਨੇ। ਸੋ ਦੇਖੋ, ਅਸੀਂ ਗਰਮੀ 'ਚ ਬੈਠੇ ਆ, ਧੁੱਪ 'ਚ ਬੈਠੇ ਆ, ਅਫਸਰ ਜਿਹੜੇ ਨੇ ਏਸੀਆਂ ਥੱਲੇ ਬੈਠੇ ਨੇ, ਸਵੇਰ ਦੇ 10 ਵਜੇ ਦੇ ਲੋਕ ਬੈਠੇ ਨੇ। ਹੁਣ ਜਿਹੜੇ ਦੇਖੋ 1 ਵਜਣ ਵਾਲਾ ਵਾ, ਹੁਣ ਜਦੋਂ ਉਹਨਾਂ ਨੇ ਕਿਤੇ ਕੰਮ ਜਾਣਾ ਵਾ ਤੇ ਉਹ ਕਹਿ ਰਹੇ ਵੀ ਤੁਹਾਨੂੰ ਐਸਐਸਪੀ ਸਾਹਿਬ ਬੁਲਾ ਰਹੇ ਆ। ਸੋ ਕੋਈ ਗੱਲ ਨਹੀਂ, ਮਸੀਹ ਭਾਈਚਾਰੇ ਦੇ ਨਾਲ ਮਤਰੇਈ ਮਾਂ ਵਾਲਾ ਮੁੱਦਾ, ਮਤਰੇਈ ਮਾਂ ਵਾਲਾ ਜਿਹੜਾ ਇਨਸਾਫ ਹੈ ਉਹ ਕੀਤਾ ਜਾਂਦਾ ਵਾ, ਵਿਵਹਾਰ ਕੀਤਾ ਜਾਂਦਾ ਵਾ। ਮਸੀਹ ਭਾਈਚਾਰਾ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚਿਆ, ਪਰ ਅਸੀਂ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ ਔਰ ਆਪਣੇ ਲੋਕਾਂ ਨੂੰ ਇਨਸਾਫ ਲੈ ਕੇ ਦੇ ਕੇ ਰਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ।
ਉਹਨੇ ਸਾਡੇ ਹਾਲੇਲੂਇਆ ਪਵਿੱਤਰ ਸ਼ਬਦ ਦੇ ਖਿਲਾਫ ਬਹੁਤ ਕੁਝ ਬੋਲਿਆ। ਇੱਥੇ ਵੀ ਕੰਪਲੇਨ ਕੀਤੀ ਅਸੀਂ ਉਹਦੇ ਖਿਲਾਫ, ਲੇਕਿਨ ਜੂੰ ਨਹੀਂ ਸਰਕੀ। ਅੰਮ੍ਰਿਤਪਾਲ ਸਿੰਘ ਨੇ ਸਾਡੇ ਪ੍ਰਭੂ ਯਿਸੂ ਮਸੀਹ ਬਾਰੇ ਬੋਲ ਦਿੱਤਾ, ਪ੍ਰਸ਼ਾਸਨ ਨੇ ਜੂੰ ਨਹੀਂ ਸਰਕੀ। ਜੇ ਅਸੀਂ ਉਹਨਾਂ ਨੂੰ ਘੇਰਨਾ ਚਾਹਿਆ ਤੇ ਸਾਨੂੰ ਕਹਿੰਦੇ ਸ਼ਾਂਤੀ ਬਣਾ ਕੇ ਰੱਖੋ। ਅਸੀਂ ਸ਼ਾਂਤੀ ਬਣਾਤੀ। ਲਓ ਜੀ, ਕੋਈ ਗੱਲ ਨਹੀਂ, ਬਣਾ ਲਓ ਸ਼ਾਂਤੀ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਅਸੀਂ ਪਾਕਿਸਤਾਨੋਂ ਆਏ ਆ ਤੇ ਸਾਡੇ ਤੇ ਬੁਲਡੋਜ਼ਰ ਚੜ੍ਹਾ ਦਿਓ ਤੇ ਫਿਰ ਸ਼ਾਂਤੀ ਪੰਜਾਬ ਦੇ ਵਿੱਚ ਹੁੰਦੀ ਆ? ਤੇ ਫਿਰ ਮੈਂ ਐਸਐਸਪੀ ਸਾਹਿਬ ਜਾਂ ਜਿੰਨੇ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਈਸਾਈ ਵੱਸਦੇ ਆ, ਆਪਣੀ ਪੁਲਿਸ ਨੂੰ ਫੜਾਓ ਬੰਦੂਕਾਂ ਤੇ ਚਾੜ੍ਹ ਦਿਓ ਉਹਨਾਂ ਦੇ ਉੱਤੇ। ਸ਼ਾਇਦ ਕਿਤੇ ਤੁਹਾਡੇ ਮਨ ਨੂੰ ਠੰਡ ਪੈ ਜੇ, ਕਿਤੇ ਸ਼ਾਂਤੀ ਤੁਹਾਨੂੰ ਆ ਜੇ ਕਿ ਇਹ ਲੋਕ ਜਿਹੜੇ ਨੇ, ਠੀਕ ਹੈ, ਦੱਬੇ ਕੁਚਲੇ ਗਰੀਬ ਲੋਕ ਨੇ। ਨਹੀਂ ਪੰਜਾਬ ਦੀ ਮੌਜੂਦਾ ਸਰਕਾਰ ਸਾਡੇ ਈਸਾਈ ਭਾਈਚਾਰੇ ਦੇ ਹੱਕ ਦੇ ਵਿੱਚ। ਇਹ ਜਦੋਂ ਦੀ ਆਈ ਆ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ, ਅਗਰ ਸਭ ਤੋਂ ਵੱਧ ਅਤਿਆਚਾਰ ਹੋਇਆ ਵਾ ਤੇ ਮਸੀਹ ਭਾਈਚਾਰੇ ਤੇ ਹੋਇਆ। ਅਗਰ ਸਾਨੂੰ ਨਹੀਂ ਇਨਸਾਫ ਮਿਲ ਰਿਹਾ ਤੇ ਉਹਦੇ ਵਿੱਚ ਪੰਜਾਬ ਸਰਕਾਰ ਦਾ ਬੜਾ ਵੱਡਾ ਯੋਗਦਾਨ ਆ, ਕਿਉਂਕਿ ਮੈਨੂੰ ਲੱਗਦਾ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਪੁਲਿਸ ਈਸਾਈਆਂ ਦੇ ਮਸਲਿਆਂ ਦੇ ਵਿੱਚ ਕੋਈ ਵੀ ਉਂਗਲ ਨਹੀਂ ਚੁੱਕੇਗਾ। ਇਹਨਾਂ ਨੂੰ ਜੁੱਤੀ ਫਿਰਦੀ ਜੁੱਤੀ ਫੇਰਨ ਦਿਓ, ਜਿਹੜਾ ਵੀ ਬੰਦਾ ਇਹਨਾਂ ਨਾਲ ਘਰ ਆਣ ਕੇ ਗੋਲੀ ਮਾਰ ਦੇ ਨਿਆਣੇ ਨੂੰ, ਬੰਦੇ ਨੂੰ ਐ, ਉਹ ਡਰੱਗ ਸਮਗਲਰ ਜਿਹੜੇ ਆ, ਉਹਨਾਂ ਨੂੰ ਐ ਤਗੜੇ ਹੋ ਕੇ ਉਹਨਾਂ ਦਾ ਲਾਇਸੈਂਸ ਦਿੰਦੇ ਰਹੋ। ਇਹ ਕੀ ਕਸੂਰ ਸੀ ਆ ਮੁੰਡੇ ਰਾਜੂ ਭੱਟੀ ਦਾ? ਕਿੱਥੇ ਗਿਆ ਇਹ? ਇੱਧਰ ਆ ਜਰਾ। ਇਹਦਾ ਕੀ ਕਸੂਰ ਆ? ਇਹ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਕਰਨ ਡਿਆ ਸੀ ਨਾ। ਉਹ ਤਾਂ ਤੁਸੀਂ ਕਹਿੰਦੇ ਅਸੀਂ ਨਸ਼ੇ ਫੜਨੇ ਆ, ਪੰਜਾਬ ਗੌਰਮੈਂਟ ਕਹੀ ਜਾਂਦੀ ਹੈ ਅਸੀਂ ਨਸ਼ੇ ਬੜੇ ਫੜਦੀ ਆ, ਆਈ ਇਸੇ ਕਰਕੇ ਵੀ ਨਸ਼ੇ ਆਪਾਂ ਫੜਦੇ ਆ। ਤੇ ਇਹ ਮੁੰਡਾ ਕੀ ਕਰਨ ਡਿਆ ਸੀ? ਇਹ ਤੇ ਨਸ਼ੇ ਫੜਾਉਣ ਡਿਆ ਸੀ ਨਾ ਤੁਹਾਨੂੰ ਉੱਥੇ। ਇਹ ਲਾਈਵ ਹੋਇਆ, ਉਹਨਾਂ ਸਮਗਲਰਾਂ ਦੇ ਮਗਰ ਚੜ੍ਹੇ ਨੇ ਪਿੰਡ ਵਾਲੇ ਕਿ ਸਾਡੇ ਪਿੰਡ 'ਚ ਤੁਸੀਂ ਸਮੈਕ ਵੇਚਦੇ ਜੋ ਆਣ ਕੇ। ਤੇ ਕੀ ਕੀਤਾ? ਇਹ ਡੀਆਈਜੀ ਕੋਲ ਗਿਆ, ਇਹ ਐਸਐਸਪੀ ਕੋਲ ਗਿਆ, ਇਹ ਡੀਐਸਪੀ ਅਜਨਾਲੇ ਕੋਲ ਗਿਆ, ਐਸਐਚਓ ਅਜਨਾਲੇ ਕੋਲ ਗਿਆ, ਕਿਸੇ ਨੇ ਨਹੀਂ ਸੁਣੀ ਗੱਲ। ਕਹਿੰਦੇ ਤੈਨੂੰ ਕੀ ਲੱਗੇ, ਆਪਣਾ ਘਰ ਪਾਲ, ਤੂੰ ਕਿਉਂ ਇਹ ਕੰਮ ਕਰਦਾ?
ਤੇ ਉਹ ਪਿੰਡ ਦੇ ਵਿੱਚ ਲਲਕਾਰੇ ਮਾਰਦੀ ਵੀ ਰਾਜੂ ਹਟ ਜਾ, ਨਹੀਂ ਤੇ ਤੇਰਾ ਘਾਣ ਬੱਚਾ ਘਾਣ ਕਰ ਦਿਆਂਗੇ। ਤੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਪਿੰਡ ਪਹੁੰਚ ਗਏ ਤੇ ਘਰ ਜਾ ਕੇ ਗੋਲੀਆਂ ਚਲਾ ਗਏ ਤੇ ਮੁੰਡੇ ਨੂੰ ਗੋਲੀਆਂ ਵੱਜੀਆਂ। ਹਸਪਤਾਲ 'ਚ ਦਾਖਲਾ, ਇਲਾਜ ਥੋੜ੍ਹੇ ਦਿਨ ਪਹਿਲਾਂ ਆਪਰੇਸ਼ਨ ਕਰਾਇਆ ਮੁੰਡੇ ਦਾ। ਕੀ ਪੁਲਿਸ ਦਾ ਇਹੋ ਜਿਹਾ ਚਿਹਰਾ ਵਾ ਕਿ ਜੇ ਕੋਈ ਤੁਹਾਡੇ ਬੰਦਾ ਮਦਦ ਕਰਨ ਡਿਆ ਤਾਂ ਉਹਨੂੰ ਡਰੱਗ ਸਮਗਲਰ ਆਣ ਕੇ ਘਰ ਆਣ ਕੇ ਉਹਤੇ ਗੋਲੀਆਂ ਚਲਾ ਗਏ? ਇੱਕ ਮਹੀਨਾ ਮੁੰਡਾ ਲੜਾਈ ਲੜਦਾ ਰਿਹਾ ਡਰੱਗ ਸਮਗਲਰਾਂ ਨਾਲ। ਤੇ ਫਿਰ ਕੀ ਪੁਲਿਸ ਆਪਣੇ ਘਰਾਂ ਦੇ ਵਿੱਚ ਪੈਸੇ ਖਾ ਕੇ ਬੈਠੀ ਹੈ ਨਾ ਡੀਐਸਪੀ ਅਜਨਾਲਾ? ਪੈਸੇ ਖਾਈ ਜਾਂਦਾ। ਮੈਂ ਤੇ ਦੱਸਿਆ ਹੀ ਇਹਨਾਂ ਨੂੰ ਕਿ ਉਹ ਰਾਜਕੁਮਾਰ ਕਿੰਨੇ ਪੈਸੇ ਖਾਂਦਾ ਆ। ਸਾਡਾ ਇੱਕ ਪਰਿਵਾਰ ਪੂਰਾ ਖਤਮ ਹੋ ਗਿਆ। ਅੱਗੋਂ ਭੈਣੋ ਜਰਾ ਤੁਸੀਂ ਵੀ ਆ ਵੇਖੋ, ਇਹ ਪਿੰਡ ਅੰਬ ਕੋਟਲੀ ਅਜਨਾਲੇ ਦੇ ਲਾਗੇ।
ਖੜੇ ਹੋਵੋ ਨਾ, ਮੈਂ ਤੇ ਖੜੇ।
ਤੇ ਸਾਰਿਆਂ ਨੇ ਵਿਖਾਓ ਫੋਟੋਆਂ। ਐਕਸੀਡੈਂਟ ਹੋ ਗਿਆ ਔਰ ਜਿਹੜੇ ਸਕੂਲ ਦੇ ਵਿੱਚ ਗੱਡੀ ਲੱਗੀ ਸੀ, ਪੁਲਿਸ ਕਹਿੰਦੀ ਜੀ ਉਹ ਸਕੂਲ ਵਾਲਿਆਂ ਨੂੰ ਅਸੀਂ ਕੁਛ ਨਹੀਂ ਕਹਿਣਾ।
ਜਿਹੜੇ ਪਿੱਛੇ ਨੇ ਭਰਾ, ਪਲੀਜ਼ ਇੱਧਰ ਸਾਈਡਾਂ ਤੇ ਆ ਜੇ, ਕਿਉਂਕਿ ਇੱਥੇ ਕੋਈ ਮਦਾਰੀ ਨਹੀਂ ਚੱਲਣ ਡਈ। ਆਪਾਂ ਹੱਕਾਂ ਦੀ ਲੜਾਈ ਦੇ ਵਾਸਤੇ ਇੱਥੇ ਆਏ। ਸੋ ਸਾਰੇ ਬੜੀ ਹਲੀਮਗੀ ਦੇ ਨਾਲ, ਆਰਾਮ ਦੇ ਨਾਲ ਇੱਕ ਦੂਜੇ ਦੀ ਗੱਲ ਅਸੀਂ ਸੁਣਨੀ ਆ। ਸਾਡੇ ਵਿੱਚ ਸੁਖਪਾਲ ਰਾਣਾ ਮਿਨਿਸਟਰੀ ਤੋਂ ਭਰਾ ਜੋਨ ਕੋਟਲੀ ਜੀ ਆਏ ਨੇ, ਆਪਾਂ ਉਹਨਾਂ ਦੇ ਵੀ ਵਿਚਾਰ ਸੁਣਾਂਗੇ।
ਅੱਜ ਸਾਰਾ ਹੀ ਮਸੀਹ ਭਾਈਚਾਰਾ, ਮੈਂ ਸਮਝਦਾ ਕਿ ਅੱਜ ਇੱਕ ਮੰਚ ਤੇ ਇਕੱਠਾ ਹੋਇਆ ਹੈ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਔਰ ਮਸੀਹ ਏਕਤਾ ਹਮੇਸ਼ਾ ਹੀ ਜੋ ਕਿ ਇੱਕ ਦੂਜੇ ਦੇ ਲਈ ਖੜੀ ਰਹੇਗੀ ਔਰ ਮਸੀਹ ਲੋਕ ਆਪਣੇ ਲੋਕਾਂ ਦੇ ਲਈ ਖੜੇ ਰਹਿਣਗੇ। ਹਾਲੇਲੂਇਆ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। God bless you all.